ਜ਼ਿਲ੍ਹਾ ਜਲੰਧਰ ਦੀ ਰਹਿਣ ਵਾਲੀ ਤੇਰਾਂ ਸਾਲਾਂ ਬੱਚੀ ਦੇ ਨਾਲ ਜਿਹੜੇ ਇਸ ਗੰਦੇ ਵਿਅਕਤੀ ਦੇ ਵੱਲੋਂ ਕੁਕਰਮ ਕਰਕੇ ਉਸ ਨੂੰ ਖਤਮ ਕਰ ਦਿੱਤਾ ਗਿਆ, ਤਾਂ ਉਸ ਬੱਚੀ ਦੀ ਜੋ ਬਾਥਰੂਮ ਦੇ ਵਿੱਚ ਪਈ ਦੀ ਵੀਡੀਓ ਸਾਹਮਣੇ ਆਈ ਹੈਗੀ। ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਕਿ ਬੱਚੀ ਕਿਸ ਹਾਲਤ ਦੇ ਵਿੱਚ ਪਈ ਹੋਈ ਦਿਖਾਈ ਗਈ ਆ ਤੇ ਪ੍ਰਸ਼ਾਸਨ ਵੀ ਇਸ ਘਰ ਦੀ ਤਲਾਸ਼ੀ ਲੈਣ ਦੇ ਲਈ ਆਇਆ ਸੀ, ਪੁਲਿਸ ਮੁਲਾਜ਼ਮ ਆਏ ਸੀ ਤੇ ਇਹ ਕਹਿ ਕੇ ਵਾਪਸ ਚਲੇ ਗਏ ਕਿ ਇਸ ਘਰ ਦੇ ਵਿੱਚ ਉਹਨਾਂ ਨੂੰ ਕੋਈ ਬੱਚੀ ਨਹੀਂ ਮਿਲੀ। ਪਰ ਜਦੋਂ ਮੁਹੱਲੇ ਵਾਲਿਆਂ ਨੇ ਇਕੱਠੇ ਹੋ ਕੇ ਦੁਬਾਰਾ ਘਰ ਦੀ ਛਾਣਬੀਣ ਕੀਤੀ ਤਾਂ ਉਹਨਾਂ ਨੂੰ ਬੱਚੀ ਬਾਥਰੂਮ ਦੇ ਵਿੱਚ ਪਈ ਹੋਈ ਮਿਲ ਗਈ। ਇੱਥੇ ਤੁਸੀਂ ਗੱਲਬਾਤ ਸੁਣ ਸਕਦੇ ਹੋ ਕਿ ਉਹ ਕੀ ਸਵਾਲ ਕਰ ਰਹੇ ਨੇ, ਕੌਣ-ਕੌਣ ਇੱਥੇ ਪਹੁੰਚਿਆ।
ਭਾਜੀ,
ਅਸੀਂ ਵੀ ਆਏ ਹਾਂ।
ਕੋਈ ਨੀ, ਕੋਈ ਨੀ ਭਾਜੀ, ਟੈਨਸ਼ਨ ਨਾ ਲਓ, ਟੈਨਸ਼ਨ ਨਾ ਲਓ ਭਾਜੀ।
ਧੀਆਂ ਵਾਲਾ ਘਰ ਅਸੀਂ ਵੀ ਧੀ ਪਿੱਛੇ ਆਏ ਹਾਂ। ਅਸੀਂ ਮੈਰਿਜ ਤੋਂ ਆਏ ਹਾਂ, ਧੀ ਪਿੱਛੇ।
ਹਾਂਜੀ, ਤੁਸੀਂ ਦੇਖ ਰਹੇ ਹੋ ਮੌਕੇ ਤੇ ਚੌਂਕੀ ਇੰਚਾਰਜ ਜਮੇਰ ਸਿੰਘ ਜੀ ਆਏ ਆ ਔਰ ਕੁੜੀ ਦੀ ਲਾਸ਼
ਕਿੱਦਾਂ ਦੇਖ ਗਲਤ ਕੰਮ ਕੀਤੇ ਯਾਰ, ਬੜੀ ਕਾਨੂੰਨੀ ਹਰਕਤ ਕੀਤੀ ਜਾ ਰਹੀ ਹੈ।
ਬਹੁਤ ਗਲਤ ਹੈ।
ਕੁੜੀ ਦੀ ਲਾਸ਼ ਜੋ ਹੈ ਬਾਥਰੂਮ ਦੇ ਵਿੱਚ ਪਈ ਆ।
ਟਾਈਮ ਦੇਣੀ ਚਾਹੀਦੀ ਹੈ, ਔਨ the spot ਇਹਨੂੰ ਫਾਂਸੀ ਹੋਣੀ ਚਾਹੀਦੀ ਹੈ।
ਲੱਕੀ ਭਾਈ, ਕਿੱਦਾਂ ਦੇਖ ਰਹੇ ਪਏ ਹੋ ਕਿ ਇਹੋ ਜਿਹੇ ਜਿਹੜੇ
ਨਿੱਕੀ ਜਿਹੇ ਬੱਚੇ ਨਾਲ
ਭਾਜੀ,
ਕੰਮ ਹੋ ਰਹੇ?
ਕਰ ਰਿਹਾ ਇਸ ਤਰ੍ਹਾਂ।
ਮੈਨੂੰ ਖਬਰ ਮਿਲੀ ਕਿ ਪਰਸ ਸਟੇਟ ਦੇ ਵਿੱਚ ਕਿ ਛੋਟੀ ਕੁੜੀ ਆ ਨਾਬਾਲਿਗ, ਦਾ ਜਿਹੜਾ ਰੇਪ ਕੀਤਾ ਗਿਆ। ਮੈਂ ਮੌਕੇ ਤੇ ਪਹੁੰਚਿਆ ਔਰ ਬੜੀ ਦਰਦਨਾਕ ਘਟਨਾ, ਮੈਂ ਬਿਆਨ ਨਹੀਂ ਕਰ ਸਕਦਾ। ਮੌਕੇ ਤੇ ਅਜਮੇਰ ਸਿੰਘ ਆਇਆ ਚੌਂਕੀ ਇੰਚਾਰਜ ਔਰ ਲਾਸ਼ ਪਈ ਹੋਈ ਹੈ, ਦੋਸ਼ੀ ਬਾਹਰ ਹੈ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ।
ਇੱਕ ਰੇਪ ਕਰਨ ਤੋਂ ਬਾਅਦ ਉਹਦਾ ਮਰਡਰ ਕਰ ਦਿੱਤਾ ਗਿਆ ਛੋਟੀ ਜਿਹੀ ਬੱਚੀ ਦਾ।
ਦੇਖੋ, ਬੜੀ ਸ਼ਰਮਨਾਕ ਘਟਨਾ ਜੀ ਆਪਣੇ।
ਪਰਿਵਾਰ ਚਾਰ ਵਜੇ ਦਾ ਬੱਚੀ ਨੂੰ ਲੱਭ ਰਿਹਾ ਤੇ ਪ੍ਰਸ਼ਾਸਨ ਦੇਖ ਰਿਹਾ ਕਿ ਅੰਦਰ ਹੈਗੀ। ਪ੍ਰਸ਼ਾਸਨ ਵੱਲੋਂ ਕਿਹਾ ਗਿਆ, ਕਹਿੰਦੇ ਕਿ ਕੁੜੀ ਅੰਦਰ ਨਹੀਂ ਹੈ। ਪਰਿਵਾਰ ਦੇ ਜੋ ਆਰੋਪ ਹੈਗੇ ਕਿ ਪ੍ਰਸ਼ਾਸਨ ਨੇ ਜਿਹੜਾ ਪਰਿਵਾਰ ਵੀ ਤੋੜ ਦਿੱਤਾ ਗਿਆ ਜੀ।
ਤੁਸੀਂ ਕਿਹਾ ਭਾਜੀ?
ਨਹੀਂ
ਅਸੀਂ ਤਾਂ ਕਿਹਾ ਹੀ ਨਹੀਂ।
ਜਿਹੜੇ ਡਿਊਟੀ ਅਫਸਰ ਜਿਹੜੇ ਬਾਹਰ ਹੈਗੇ,
ਇੱਕ ਮਿੰਟ, ਕੁੜੀ ਨਹੀਂ, ਪਹਿਲਾਂ ਪਹਿਲਾਂ ਬੱਚਾ ਕਰਕੇ ਗਏ ਕੁੜੀ ਦੀ।
ਡਿਊਟੀ ਅਫਸਰ ਇਹੀ ਨੇ।
ਅੱਗੇ ਪਹਿਲਾਂ ਕੌਣ ਆਇਆ ਸੀਗਾ?
ਤੇ ਪਹਿਲੇ ਕੌਣ ਆਇਆ ਸੀ?
ਇੱਕ ਮਿੰਟ।
ਇੰਟੀਮੇਸ਼ਨ ਜਿਹੜੀ ਇਹ ਮਿਲੀ ਆ ਕਰੀਬ ਸੱਤ ਵਜੇ, ਸਵਾ ਸੱਤ ਅਸੀਂ ਆਏ ਆ।
ਸਰ, ਫੋਨ ਸਾਇਲੈਂਟ ਕਰ ਲਓ ਮਾੜਾ ਜਿਹਾ।
ਨਹੀਂ ਭਾਜੀ, ਪਤਾ ਨਹੀਂ ਬਾਥਰੂਮ ਚ ਕੁੜੀ
ਪਰ ਭਾਈ, ਤੁਹਾਨੂੰ ਘਰ ਖੋਲਣਾ ਚਾਹੀਦਾ ਸੀ।
ਬਾਥਰੂਮ ਚ ਕਿਹਨੂੰ
ਦੇਖੋ, ਚੈਕਿੰਗ ਇੰਚਾਰਜ ਅਗਰ ਮੌਕੇ ਤੇ ਪਹੁੰਚੇ ਆ ਸਰ, ਘਰ ਦੀ ਆਪਾਂ।
ਚੈਕਿੰਗ ਤੁਹਾਡਾ ਫਰਜ਼ ਬਣਦਾ, ਸਾਰੇ ਘਰ ਖੋਲਣਾ ਜਦੋਂ ਇਹਨਾਂ ਨੇ ਕਿਹਾ ਹੈ ਕਿ ਤੁਹਾਨੂੰ।
ਪਰ ਦੇਖੋ ਸਰ, ਮਹੱਲਾ ਵਾਸੀ ਕਹਿ ਰਹੇ ਨੇ ਕਿ ਪੂਰੇ ਮਹੱਲੇ ਨੇ ਇੰਨੀ ਗੱਲ ਕਹੀ ਹੈ।
ਉਸ ਟਾਈਮ ਜੇ ਸਾਨੂੰ ਇਹ ਗੱਲ ਕਹਿੰਦੇ ਤੇ ਅਸੀਂ ਜੇ ਆਈ ਫੋਨ ਕਰ ਸਕਦੇ।
ਤੇ ਸਰ, ਮਹੱਲਾ ਵਾਸੀ ਕਹਿ ਰਹੇ ਕਿ ਮਹੱਲੇ ਵਾਲਿਆਂ ਨੇ ਕਿਹਾ ਕਿ ਲੜਕੀ ਅੰਦਰ ਹੀ ਹੈ, ਪ੍ਰਸ਼ਾਸਨ ਅੰਦਰੋਂ ਚੈੱਕ ਕਰਕੇ ਗਿਆ।